ਇਹ ਤਾਂ ਦੇਖ ਮੇਰੇ ਭਾਈ ਧਿਆਨ ਸੇ ਚਲੋ ਦੂਸਰੇ ਦੀ ਜਾਨ ਕੋ ਖਤਰਾ ਮਤ ਡਾਲੋ ਖਤਰੇ ਮਤ ਡਾਲੋ ਐਸੇ ਦੂਦ ਬੜੀ ਹੋਈ ਇਸ ਵਿੱਚ ਔਰ ਉੱਪਰ ਸੇ ਦਿਖਾ ਨਹੀਂ ਦੇ ਰਹਾ ਬੱਚੇ ਸਮੇਤ ਹੈ ਮਤਲਬ ਨਹੀਂ ਬਣਦਾ ਜੀ ਇਹ ਕਾ ਰੌਂਗ ਸਾਈਡ ਲੈ ਕੇ ਆਉਂਦਾ ਕਿਹੜੀ ਕਿਤਾਬ ਚ ਲਿਖਿਆ ਵਾ ਮੈਨੂੰ ਐ ਦੱਸੋ 20 ਗੱਡੀ ਦਾ ਰੌਂਗ ਸਾਈਡ ਲੈ ਆਉਣੀ ਆ ਜੇ ਟੋਲ ਬਚਾਉਣਾ ਜੇ ਤੋਂ ਡਰਾਈਵਰ ਰੱਖਿਆ ਵਾ ਇਹ ਇਹਦਾ ਮਤਲਬ ਇਹ ਥੋੜੇ ਦਮ ਤੁਸੀਂ ਆਪਣੇ ਪੈਸੇ ਬਚਾਉਣ ਦੇ ਮੱਦੇਨਜ਼ਰ ਕੱਟ ਲਿਆ ਲੱਖਾਂ ਜਾਨਾਂ ਦਾ ਖਤਰਾ ਜਪਾ ਮੇਰੇ ਕੋਲ 60 ਸਵਾਰੀਆਂ ਦੀਆਂ ਮੰਨ ਲਓ ਜੇ ਕੋਈ ਗਲਤੀ ਹੋ ਜਾਂਦੀ ਕੋਈ ਕਿਸੇ ਨੂੰ ਕੁਝ ਹੋ ਜਾਂ ਗੱਡੀ ਸਾਹਿਬ ਸਾਹਿਬ ਦਿਖਦੀ ਆ ਵੀ ਗੱਡੀ ਰੋਂਗ ਸਾਈਡ ਆ ਰਹੀ ਆ ਉਹ ਉਹਨੂੰ ਬਚਾਓ ਉਹਦੇ ਨਾਲ ਵੱਜੀ ਗੱਡੀ ਗੱਡੀ ਕੋ ਬਚ ਕੇ ਇੱਧਰ ਵੱਜੀ ਇਸ ਟੈਂਪੂ ਨਾਲ ਇਹ ਟੈਂਪੂ ਵਾਲੇ ਦੇ ਹੱਟ ਵੱਜੀ ਸਾਡੀ ਗੱਡੀ ਸਪੀਡ ਚੋਂਦੀ ਆ ਕੈਂਪੂ ਤੇ ਕਿੰਨਾ ਨੁਕਸਾਨ ਹੋਣਾ ਤਾਂ ਕੋਈ ਗੱਡੀ ਛੱਡ ਗਿਆ ਸੀ ਕੋਈ ਕੁੱਟ ਮਾਰ ਨਹੀਂ ਕਰੀ ਮੈਂ ਸਵਾਰੀਆਂ ਨਹੀਂ ਕੋਈ ਛੱਡੀ ਨਿਕਲੀਆਂ ਕੋਈ ਜ਼ਿਆਦਾ ਸਾਰੀ ਸਵਾਰੀਆਂ ਖੜੀਆਂ ਨੇ ਪੁੱਛ ਲੋ ਅਸੀਂ ਉਹ ਸਾਰੇ ਉਸ ਨੂੰ ਪਹੀ ਗੱਲ ਕਹੀ ਮੈਂ ਕਿ ਯਾਰ ਤੂੰ ਪਾਗਲ ਹੈ ਤੁਹਾਨੂੰ ਨਹੀਂ ਪਤਾ ਲੱਗਿਆ ਮੈਂ ਗੱਡੀ ਜਗਾ ਨਾ ਕਈ ਜਦ ਗੱਡੀ ਆ ਰਹੀ ਹੈ نیچے سے ਆ ਰਹੀ ਗੱਡੀ ਉਹ ਆਪਣੀ ਪਰਲੀ ਸਾਈਡ ਤੋਂ ਦਵਾ ਲੈਣਾ ਗੱਡੀ ਨੇ ਤਾਂ ਉੱਪਰ ਦੇ ਘੁੰਮ ਕੇ ਉਸੇ ਸਾਈਡ ਆਉਣਾ ਜੀ ਉੱਪਰ ਕਿੱਦਾਂ ਬੜਾ ਮੋੜ ਹੈ ਗੱਡੀ ਨੇ ਉੱਪਰ ਦੇ ਘੁੰਮ ਕੇ ਆਉਣਾ ਉਹ ਗੱਡੀ ਰੌਂਗ ਸਾਈਡ ਆਉਣੇ ਦਾ ਮਤਲਬ ਹੀ ਨਹੀਂ ਬਣਦਾ ਜੀ ਇੱਧਰ ਨੂੰ ਲਿਆਉਣ ਦਾ ਮਤਲਬ ਕੀ ਆ ਜੀ ਹੁੰਦਾ ਇਹਨਾਂ ਪਰ ਇਹ ਪੁੱਛਿਆ ਜਾਵੇ ਜਿਹਨੂੰ ਖੜਾ ਕੇ ਚਲੋ ਹੋਣਦਾ ਸੀ ਕੋਈ ਨਾ ਸਾਡੇ ਜੋ ਨੁਕਸਾਨ ਹੈ ਜਿੱਦਾਂ ਵੀ ਹੋਗਾ ਸਾਡੇ ਨੂੰ ਇੱਕ ਕਰਵਾਇਆ ਗਿਆ ਵੀ ਜੋ ਵੀ ਹੈਗਾ ਹੋਇਆ ਇਹ ਕੀ ਤੁਹਾਨੂੰ ਕੀ ਲੱਗਦਾ ਕਿ ਬੇਹਾਸ ਹੈ ਅਸੀਂ ਮਨਾਲੀ ਤੋਂ ਚੰਡੀਗੜ੍ਹ ਜਾ ਰਹੇ ਸੀ ਇਹ ਜਿੱਦਾਂ ਹੀ ਅਸੀਂ ਇੱਥੇ ਪਹੁੰਚੇ ਟੋਲ ਤੇ ਥੱਲੇ ਇਧਰੋਂ ਇੱਕ ਰੌਂਗ ਸਾਈਡ ਤੋਂ ਟਰੱਕ ਆ ਰਿਹਾ ਸੀ ਤੇ ਰੌਂਗ ਸਾਈਡ ਤੋਂ ਟਰੱਕ ਉਹਨੂੰ ਬਚਾਉਣ ਦੇ ਚੱਕਰ 'ਚ ਇੱਧਰ ਦੋ ਗੱਡੀਆਂ ਹੋਰ ਖੜੀਆਂ ਸੀ ਰੋਡ 'ਤੇ ਇੱਕ ਪਿਕਅਪ ਇੱਕ ਹੋਰ ਕਾਰ ਸੀ ਉਹ ਚਲੇਗੀ ਨਿਕਲ ਗਿਆ ਉਹ ਤੇ ਦੋਨੇ ਪਾਸੇ ਜਗ੍ਹਾ ਨਾ ਹੋਣ ਕਰਕੇ ਦੋਹਾਂ ਦੇ ਵਿਚਾਲੇ ਦੇ ਗੱਡੀ ਕੱਢਣ ਦੇ ਵਿੱਚ ਇੱਕ ਪਾਸਾ ਇੱਧਰ ਲਾ ਇਹ ਪਿਕਅਪ ਨਾਲ ਲੱਗ ਗਿਆ ਉਧਰਲੀ ਸਾਈਡ ਜਿਹੜੀ ਉਹ ਟਰੱਕ ਨਾਲ ਚਿੱਲੀ ਗਈ ਜੀ ਇਸ ਕਰਕੇ ਜਣੀ ਸਵਾਰੀਆਂ ਦਾ ਤਾਂ ਬਚਾਏ ਰਹਾ ਬਾਕੀ ਹੁਣ ਦੇਖਦੇ ਆ ਦੋ ਬੰਦੇ ਜਿਹੜੇ ਇਹ ਪਿਕਅਪ ਵਾਲਿਆਂ ਦੇ ਲੱਗੀਆਂ ਨੇ ਸੱਟਾਂ ਉਹਨਾਂ ਨੂੰ ਹਸਪੀਟਲ ਭੇਜਿਆ ਗਿਆ ਉਹ ਦੇਖਦੇ ਆ ਉਹਨਾਂ ਦੀ ਹਜੇ ਕੀ ਰਿਪੋਰਟ ਆ ਬਾਕੀ ਦੇਖਦੇ ਆ ਅਜੇ ਮੌਕੇ ਤੇ ਪੁਲਿਸ ਪਹੁੰਚੀ ਨਹੀਂ ਹੈਗੀ ਪੁਲਿਸ ਜੋ ਵੀ ਕਾਰਵਾਈ ਅੱਗੇ ਕਰੂਗੀ ਦੇਖਦੇ ਆ ਕੀ ਬਣਦਾ ਨਹੀਂ ਉਹ ਚਲੇ ਗਿਆ ਜੀ ਅਸੀਂ ਵੈਸੇ ਉਹਨੂੰ ਕਿਹਾ ਤਾਂ ਕੁਝ ਨਹੀਂ ਉਹ ਕੁੱਟਣ ਮਾਰਨੇ ਵਾਲੇ ਉਹ ਪਹਿਲੀ ਡਰਦਾ ਹੀ ਭੱਜ ਗਿਆ ਜੀ ਗੱਡੀ ਛੱਡ ਕੇ ਗੱਡੀ ਵੀ ਉਹਦੀ ਖੜੀ ਆ ਸਾਹਮਣੇ ਤੁਸੀਂ ਦੇਖ ਰਹੇ ਆ ਤੇ ਉਹ ਡਰਦਾ ਹੀ ਭੱਜ ਗਿਆ ਜੀ ਇਹ ਜਿਹੜੀਆਂ ਗੱਡੀਆਂ نیچے ਤੇ ਆਉਂਦੀਆਂ ਨੇ ਟੋਲ ਟੈਕਸ ਪਹੁੰਚਾਂਦੀ ਆ ਉਹ ਥੱਲੇ ਕੱਟ ਤੇ ਆ ਜੋਏ ਇੱਥੇ ਤੇ ਕੰਨ ਆਉਂਦੇ ਇੱਥੇ ਤੇ ਰੋਂਗ ਸਾਈਡ ਪਾ ਦੇ ਨੇ ਜਾਂ ਫਿਰ ਪੱਲੀ ਸਾਈਡ ਰੁੱਕੇ ਕੱਚੇ 'ਚ अगर आपने टोल बचाना ही है टोल से ज्यादा दिक्कत है से ले जाओ यार आगे गलती से कोई बात नहीं हम भी मानते है, है।, है कभी हमारे से भी गलती हो जाती है लेकिन थोड़ा अपनी साइड तो रख ट्रक को रॉन्ग जा रहा है ये तो देख मेरे भाई ध्यान से चलो दूसरे की जान को तो खतरा मत डालो खतरे में मत डालो ऐसे धुंध बड़ी हुई इसमें और ऊपर से दिखाई नहीं दे रहा अच्छे समेत ਹਾਂ ਨਾ ਮਤਲਬ ਨਹੀਂ ਬਣਦਾ ਜੀ ਇਹ ਕਰ ਆਨਸਾਈਡ ਲੈ ਕੇ ਆਉਂਦਾ ਕਿਹੜੀ ਕਿਤਾਬ ਚ ਲਿਖਿਆ ਹੋਇਆ ਵਾ ਮੈਨੂੰ ਐ ਦੱਸੋ 220 ਗੱਡੀ ਦਾ ਆਨਸਾਈਡ ਲੈ ਆਉਣੀ ਆ ਜੇ ਟੋਨ ਬਚਾਉਣਾ ਕੰਪਨੀ ਜੇ ਤੋਂ ਡਰਾਈਵਰ ਰੱਖਿਆ ਵਾ ਇਹਦਾ ਮਤਲਬ ਇਹ ਛੋਟੇ ਦਾ ਵੀ ਤੁਸੀਂ ਆਪਣੇ ਪੈਸੇ ਬਚਾਉਣ ਦੇ ਮੱਦੇਨਜ਼ਰ ਕੱਟ ਲਿਆ ਲੱਖਾਂ ਜਾਂਦਾ ਖਤਰਾ ਜੀ ਬਹੁਤ ਮੇਰੇ ਕੋਲ 60 ਸਵਾਰੀਆਂ ਦੀਆਂ ਮੰਨ ਲਓ ਜੇ ਕੋਈ ਗਲਤੀ ਹੋ ਜਾਂਦੀ ਕੋਈ ਕਿਸੇ ਨੂੰ ਕੁਝ ਹੋ ਜਾਂਦਾ ਜ਼ਿੰਮੇਵਾਰੀ ਕੌਣ ਚੱਕਦਾ ਇਹ ਦੱਸੋ ਜੀ ਗੱਡੀ ਸਾਹਿਬ ਸਾਹਿਬ ਦਿਖਦੀ ਆ ਵੀ ਗੱਡੀ ਰੌਂਗ ਸਾਈਡ ਆ ਰਹੀ ਆ ਉਹ ਉਹਨੂੰ ਬਚਾਓ ਉਹਦੇ ਨਾਲ ਬੱਜੀ ਗੱਡੀ ਗੱਡੀ ਕੋ ਮੱਜ ਕੋ ਇੱਧਰ ਬੱਜੀ ਇਸ ਟੈਂਪੂ ਨਾਲ ਇਹ ਟੈਂਪੂ ਵਾਲੇ ਦੇ ਹੱਟ ਬੱਜੀ ਸਾਡੀ ਗੱਡੀ ਸਪੀਡ ਚੋਂਦੀ ਆ ਕੈਂਪੂ ਤੇ ਕਿੰਨਾ ਨੁਕਸਾਨ ਹੋਣਾ ਤਾਂ ਏ ਗੱਡੀ ਛੱਡ ਗਿਆ ਸੀ ਕੋ ਕੁੱਟ ਮਾਰ ਨਹੀਂ ਕਰੀ ਮੈਂ ਸਵਾਰੀਆਂ ਨਹੀਂ ਕੋ ਸਾੜੀਆਂ ਨਿਕਲੀਆਂ ਕੋ ਜਿਆਦਾ ਸਾਰੀ ਸਵਾਰੀਆਂ ਖੜੀਆਂ ਇਹਨੂੰ ਪੁੱਛ ਲੋ ਅਸੀਂ ਉਹ ਸਾਰੀ ਅਸੀਂ ਇਹਨੂੰ ਪਹੀ ਗੱਲ ਕਹੀ ਮੈਂ ਕਿ ਯਾਰ ਤੂੰ ਪਾਗਲ ਤੈਨੂੰ ਨਹੀਂ ਪਤਾ ਲੱਗਿਆ ਮੈਂ ਗੱਡੀ ਜਗਾ ਨਾ ਜਦ ਗੱਡੀ ਆ ਰਹੀ ਹੈ ਇਹ ਨੀਚੇ ਸੇ ਆ ਰਹੀ ਗੱਡੀ ਤੂੰ ਆਪਣੀ ਪਰਲੀ ਸਾਈਡ ਤੋਂ ਦਵਾ ਲੈ ਉਧਰ ਲੱਗੇ ਗੱਡੀ ਨੇ ਨਾ ਉੱਪਰ ਦੇ ਘੁੰਮ ਕੇ ਉਸੇ ਸਾਈਡ ਆਉਣਾ ਜੀ ਉੱਪਰ ਕਿੱਦਾਂ ਬੜਾ ਮੋੜ ਹੈ ਗੱਡੀ ਨੇ ਉੱਪਰ ਦੇ ਘੁੰਮ ਕੇ ਆਉਣਾ ਉਹ ਗੱਡੀ ਰੌਂਗ ਸਾਈਡ ਆਉਣੇ ਦਾ ਮਤਲਬ ਹੀ ਨਹੀਂ ਬਣਦਾ ਜੀ ਇੱਧਰ ਨੂੰ ਲਿਆਉਣ ਦਾ ਮਤਲਬ ਕੀ ਆ ਜੀ ਹੁੰਦਾ ਇਹਨਾਂ ਪਰ ਇਹ ਪੁੱਛਿਆ ਜੇ ਹੁਣ ਤਾਂ ਸੀ ਕੋਈ ਨਹੀਂ ਸਾਡੇ ਦੋ ਨੁਕਸਾਨ ਜਿੱਦਾਂ ਵੀ ਹੋਗਾ ਸਾਡੇ ਤੇ ਇੱਕ ਕਰਵਾਇਆ ਗਿਆ ਵੀ ਜੋ ਵੀ ਹੈਗਾ ਹੋਇਆ ਇਹ ਕੀ ਤੁਹਾਨੂੰ ਕੀ ਲੱਗਦਾ ਠੀਬੇ ਹਾਸਾ ਅਸੀਂ ਮਨਾਲੀ ਤੋਂ ਚੰਡੀਗੜ੍ਹ ਜਾ ਰਹੇ ਸੀ ਇਹ ਜਿੱਦਾਂ ਹੀ ਅਸੀਂ ਇੱਥੇ ਪਹੁੰਚੇ ਟੋਲ ਤੇ ਥੱਲੇ ਇਧਰੋਂ ਇੱਕ ਰੌਂਗ ਸਾਈਡ ਤੋਂ ਟਰੱਕ ਆ ਰਿਹਾ ਸੀ ਤੇ ਰੌਂਗ ਸਾਈਡ ਤੋਂ ਟਰੱਕ ਉਹਨੂੰ ਬਚਾਉਣ ਦੇ ਚੱਕਰ 'ਚ ਇੱਧਰ ਦੋ ਗੱਡੀਆਂ ਹੋਰ ਖੜੀਆਂ ਸੀ ਰੋਡ 'ਤੇ ਇੱਕ ਪਿਕਅਪ ਇੱਕ ਹੋਰ ਕਾਰ ਸੀ ਉਹ ਚਲੇਗੀ ਨਿਕਲ ਗਿਆ ਉਹ ਤੇ ਦੋਨੇ ਪਾਸੇ ਜਗ੍ਹਾ ਨਾ ਹੋਣ ਕਰਕੇ ਦੋਹਾਂ ਦੇ ਵਿਚਾਲੇ ਦੇ ਗੱਡੀ ਕੱਢਣ ਦੇ ਵਿੱਚ ਇੱਕ ਪਾਸਾ ਇਧਰਲਾ ਇਹ ਪਿਕਅਪ ਨਾਲ ਲੱਗ ਗਿਆ ਉਧਰਲੀ ਸਾਈਡ ਜਿਹੜੀ ਉਹ ਟਰੱਕ ਨਾਲ ਛਿੱਲੀ ਗਈ ਜੀ ਇਸ ਕਰਕੇ ਜਣੀ ਸਵਾਰੀਆਂ ਦਾ ਤਾਂ ਬਚਾਏ ਰਹਾ ਬਾਕੀ ਹੁਣ ਦੇਖਦੇ ਆ ਦੋ ਬੰਦੇ ਜਿਹੜੇ ਇਹ ਪਿਕਅਪ ਵਾਲਿਆਂ ਦੇ ਲੱਗੀਆਂ ਨੇ ਸੱਟਾਂ ਉਹਨਾਂ ਨੂੰ ਹਸਪੀਟਲ ਭੇਜਿਆ ਗਿਆ ਉਹ ਦੇਖਦੇ ਆ ਉਹਨਾਂ ਦੀ ਹਜੇ ਕੀ ਰਿਪੋਰਟ ਆ ਬਾਕੀ ਦੇਖਦੇ ਆ ਅਜੇ ਮੌਕੇ ਤੇ ਪੁਲਿਸ ਪਹੁੰਚੀ ਨਹੀਂ ਹੈਗੀ ਪੁਲਿਸ ਜੋ ਵੀ ਕਾਰਵਾਈ ਅੱਗੇ ਕਰੂਗੀ ਦੇਖਦੇ ਆ ਕੀ ਬਣਦਾ ਜੀ ਉਹ ਚਲੇ ਗਿਆ ਜੀ ਅਸੀਂ ਵੈਸੇ ਉਹਨੂੰ ਕਿਹਾ ਤਾਂ ਕੁਝ ਨਹੀਂ ਵੀ ਕੁੱਟਣ ਮਾਰਨੇ ਵਾਲੇ ਉਹ ਪਹਿਲੀ ਡਰਦਾ ਹੀ ਭੱਜ ਗਿਆ ਜੀ ਗੱਡੀ ਛੱਡ ਕੇ ਗੱਡੀ ਵੀ ਉਹਦੀ ਖੜੀ ਆ ਸਾਹਮਣੇ ਤੁਸੀਂ ਦੇਖ ਰਹੇ ਆ ਇਹ ਉਹ ਡਰਦਾ ਹੀ ਭੱਜ ਗਿਆ ਜੀ